ਨਹੀਂ, ਹੁਣ ਕੱਪ ਹੱਥ 'ਚ ਫੜ ਕੇ ਬੈਠੇ ਰਹਿਣਾ? ਦੇ ਮੈਨੂੰ, ਰੱਖਾਂ ਮੈਂ। ਉੱਠਦੀ ਹੋਣੀ ਉਤੋਂ ਜੂ ਬਹਿਨੀ ਆ।
ਕੀ ਕਰਾਂ ਫਿਰ, ਬੈਠੀ ਆ। ਦੱਸੋ ਤੁਸੀਂ ਕੀ ਕਹਿੰਦੇ ਹੋ?
ਜਸਵੀਰ ਦਾ ਟੈਲੀਫੋਨ ਆਂਦਾ ਪਿਆ ਈ।
ਤੇ ਸੁਣਿਆ ਨਹੀਂ ਤੁਸੀਂ?
ਸੁਣ ਲਿਆ। ਤੇ ਮੈਂ ਤਾਂ ਉਹ ਕਹਿੰਦੀ ਮੈਂ ਆਨੀ ਪਈ ਆ।
ਕੀ ਕਹਿੰਦੇ ਆ?
ਤੇ ਮੇਰੀ ਗੱਲ ਸੁਣ, ਕੋਈ ਸਾਡੇ ਕਿਸੇ ਬੱਚੇ ਦਾ ਜਨਮ ਦਿਨ ਤੇ ਨਹੀਂ ਹੈਗਾ?
ਨਹੀਂ, ਜਨਮ ਦਿਨ ਤੇ ਕਿਸੇ ਦਾ ਵੀ ਨਹੀਂਗਾ।
ਨਹੀਂ, ਮੈਂ ਕਿਹਾ ਭੂਆ ਨੂੰ ਚਾਅ ਹੁੰਦਾ ਮੈਂ ਗਿਫਟ ਦੇ ਕੇ ਆਵਾਂ।
ਨਾ ਤਾਂ ਭੂਆ ਉਤਰਾ ਵੀ ਆ ਸਕਦੀ, ਭੂਆ ਨੂੰ ਤਾਂ ਚਾਅ ਹੀ ਰਹਿਣਾ ਪੇਕੇ ਆਉਣ ਦਾ।
ਮੈਂ ਕਿਹਾ ਸ਼ਾਇਦ ਕਿਸੇ ਦਾ ਜਨਮ ਦਿਨ ਹੋਵੇ ਜਾਂ ਐਨਵਰਸਰੀ ਹੋਵੇ, ਵੀ ਯਾਦ ਕਰ ਲੈ।
ਕਿਸੇ ਦਾ ਕੁਛ ਨਹੀਂ ਹੈਗਾ, ਉਹ ਉਤਰੇ ਖੁਸ਼ੀ ਨਾਲ ਹੀ ਆਉਣ ਡਈ ਹੋਣੀ ਆ।
ਚੱਲ, ਸਾਨੂੰ ਪਿਆਰ ਵੀ ਬਹੁਤ ਕਰਦੀ ਹੈ ਨਾ, ਕੋਈ ਹੋਣੀ ਉਹਦੇ ਦਿਲ 'ਚ ਗੱਲ, ਕੋਈ ਦੁੱਖ ਸੁੱਖ ਕਰਨ ਆਈ ਹੋਊ।
ਆਹੋ, ਕੁਛ ਨਾ ਕੁਛ ਹੋਣਾ ਵਾ। ਉਹ ਆਂਦੀ ਹੋਣੀ ਮੈਂ ਜਾਵਾਂ ਤੇ ਨਾਲੇ ਮਿਲ ਆਵਾਂ, ਨਾਲੇ ਗੱਲ ਕਰ ਆਉਂਗੀ।
ਆ
ਕੋਈ ਨਹੀਂ, ਆਉਂਦੀ ਆ ਨਾ ਫਿਰ ਪਤਾ ਲੱਗ ਜਾਂਦਾ।
ਆ, ਚੱਲ ਠੀਕ ਹੈ ਫਿਰ, ਮੈਨੂੰ ਦੱਸ ਉਹਦੇ ਲਈ ਕੀ ਖਾਣ ਲਈ ਬਣਾਵਾਂ। ਵੈਸੇ ਹੁਣ ਪਾਸਤਾ ਜ਼ਿਆਦਾ ਪਸੰਦ ਹੈ ਜੇ।
ਤੇ ਬਣਾ ਲਓ ਫਿਰ।
ਬਣਾ ਲਾ ਫਿਰ, ਪਾਸਤਾ ਬਣਾ ਲੈਣੀ ਆ। ਹੋਰ ਹਾਂ,
ਬਾਕੀ ਆਊਗੀ ਨਾ ਤੇ ਪੁੱਛ ਕੇ ਬਣਾ ਲਾਂਗੇ, ਮਿੰਟੋ ਮਿੰਟ ਹੀ ਬਣਾ ਲੈਣਾ ਵਾ।
ਠੀਕ ਹੈ, ਤੇ ਪਾਸਤਾ ਤਾਂ ਮੈਂ ਬਣਾਵਾਂ ਫਿਰ।
ਹਾਂ, ਬਣਾ ਲਓ।
ਠੀਕ ਹੈ, ਬਣਾਉਣੀ ਆ ਫਿਰ।
ਨਹੀਂ, ਮੇਰੀ ਗੱਲ ਸੁਣ, ਕੱਲਾ ਪਾਸਤਾ ਹੀ ਨਾ ਬਣਾਵੀਂ, ਹੋਰ ਵੀ ਕੁਛ ਬਣਾਉਣਾ ਨਾਲ। ਤੇ ਨਾਲੇ ਸੁਣ, ਮਾਵਾਂ ਦੀ ਦਾਲ ਨਾ ਕੂਕਰ 'ਚ ਪਾ ਕੇ ਤੇ ਰਿੱਝਣੀ ਧਰ ਦੇ, ਕੁੱਟ ਕੇ ਅਦਰਕ ਪਾ ਦੀ ਤੇ ਕੁੱਟ ਕੇ ਲਸਣ ਪਾ ਦੀ ਵਿੱਚ, ਨਾਲ ਪਾ ਦੀ ਥੋੜ੍ਹਾ ਤੇਲ, ਥੋੜ੍ਹੀ ਪਾ ਦੀ ਦੇਗੀ ਮਿਰਚ। ਵੇਖ ਦਾਲ ਬਣਦੀ ਕਿੱਡੀ ਸਵਾਦ। ਤੇ ਸ਼ਾਮਾਂ ਨੂੰ ਜਾਊਗੀ ਨਾ, ਡੱਬੇ 'ਚ ਦੇਵਾਂਗੇ ਪਾ, ਤੇ ਫੁਲਕੇ ਉਹਨੂੰ ਬਜ਼ਾਰੀ ਮੰਗਾ ਦਾਂਗੇ ਤੰਦੂਰੀ ਵਾਲੇ। ਤੇ ਕਿੱਡਾ ਚਾਅ ਦੇ ਨਾਲ ਉਹਨੇ ਖੜਨੇ ਆ, ਖੁਸ਼ ਹੋ ਜਾਣਾ ਉਹਨੇ ਵੇਖ ਕੇ ਕਿ ਮੇਰੀਆਂ ਭਰਜਾਈਆਂ ਨੇ ਕਿੰਨਾ ਕੁਛ ਬਣਾਇਆ ਮੇਰੇ ਵਾਸਤੇ।
ਇਹ
ਪਤਾ ਉਹ ਕਿੰਨੀ ਚੰਗੀ ਹੈ, ਸਾਡੇ ਲਈ ਕਿੰਨਾ ਕੁਛ ਲੈ ਕੇ ਆਉਂਦੀ ਹੈ। ਹੈਂ, ਅਸੀਂ ਵੀ ਤਾਂ ਉਹਦਾ ਸੋਚਣਾ ਨਾ। ਤੇ ਨਾਲ ਨਾ ਉਹਨੂੰ ਚਟਣੀ ਇੱਕ ਬਣਾ ਕੇ ਦੇਣੀ ਮੈਂ ਪੂਤਨੇ ਵਾਲੀ, ਵੇਖੀ ਮੈਂ ਬਣਾ ਕੇ ਦੇਣੀ ਉਹਨੂੰ ਕਿੱਡੀ ਸਵਾਦ, ਨਾਲੇ ਖਾਊਗੀ ਨਾਲੇ ਯਾਦ ਕਰੂਗੀ।
ਵੈਸੇ ਤੇ ਤੇਰੀਆਂ ਸਕੀਮਾਂ ਕਾਮਯਾਬ ਹੁੰਦੀਆਂ ਹਮੇਸ਼ਾ ਹੀ, ਹਮੇਸ਼ਾ ਹੀ। ਤੇ ਵੈਸੇ ਵੀ ਉਹਨੂੰ ਨਾ ਮਾਂਹ ਦੇ ਪਰੌਂਠੇ ਬਹੁਤ ਸਵਾਦ ਲੱਗਦੇ ਈ। ਉਹਨੇ ਖੁਸ਼ ਹੋ ਜਾਣਾ। ਤੇ ਸਾਡੇ ਲਈ ਵੀ ਤੇ ਵੇਖ ਕਿੰਨਾ ਸਮਾਨ ਤੇ ਲੈ ਆਂਦੀ ਹੈ।
ਇਹ ਤਾਂ ਗੱਲ ਠੀਕ ਹੈ।
ਆ
ਤੇ ਬਣਾਓ ਤੁਸੀਂ ਫਟਾਫਟ ਹੁਣ ਫਿਰ।
ਮੈਂ ਬਣਾਉਣ ਲੱਗੀ। ਵੈਸੇ ਤਾਂ ਸਾਡੀ ਹੋਈ ਤੇ ਚਾਰਾਂ ਦੀ ਨਨਾਣ ਹੀ, ਪਰ ਪਿਆਰ ਸਾਡੇ ਨਾਲ ਬਹੁਤ ਹੈ।
ਮਗਰ ਅਸੀਂ ਜ਼ਿਆਦਾ ਹੀ ਪਿਆਰ ਕਰਦੇ ਹਾਂ, ਅਸੀਂ ਉਹਨੂੰ ਉੱਧਰ ਜਾਣ ਹੀ ਨਹੀਂ ਦਿੰਦੇ। ਇੰਨਾ ਪਿਆਰ ਕਰਦੇ ਹਾਂ ਕਿ ਭੁੱਲਣ ਨਹੀਂ ਦੇਈਦਾ ਵੀ ਬਹਿ ਜਾ ਤੂੰ, ਜੋ ਕਹਿੰਦੀ ਉਹ ਕਰਾਂਗੇ ਆਪਾਂ।
ਆ ਇਹ ਤੇ ਹੈ ਹੀ ਹੈ ਫਿਰ।
ਤੇ ਪਿਆਰ ਵੱਧ ਤੋਂ ਵੱਧ ਕਰੀਦਾ ਵੀ ਉੱਧਰ ਜਾਣ ਦੀ ਲੋੜ ਹੀ ਨਾ ਪਵੇ।
ਆ ਉਹ ਤਾਈਓ ਤੇ ਉੱਧਰ ਜਾਂਦੀ ਨਹੀਂ, ਉਹ ਸਾਡੇ ਕੋਲ ਹੀ ਰਹਿੰਦੀ ਹੈ, ਇੱਥੇ ਹੀ ਆਪਣੇ ਦੁੱਖ ਸੁੱਖ ਸਾਰੇ ਕਰ ਜਾਂਦੀ ਹੈ।
ਹਾਂ, ਮੇਰੀ ਗੱਲ ਸੁਣੋ, ਜਾਂਦੀ ਨਹੀਂ, ਆਪਾਂ ਹੀ ਨਹੀਂ ਜਾਣ ਦਿੰਦੀਆਂ ਉਹਨੂੰ। ਨਹੀਂ ਤਾਂ ਬਾਕੀ ਨਾ ਹੋਵੇ ਉਹ ਚਲੀ ਜਾਵੇ। ਅਸੀਂ ਪਿਆਰ ਹੀ ਇੰਨਾ ਕਰਦੀਆਂ ਵੀ ਬਾਲ ਲੈਂਦੀਆਂ ਤੇ ਉੱਠਣ ਹੀ ਨਹੀਂ ਦਿੰਦੀਆਂ ਆਪਾਂ।
ਨੀ ਚੈੱਕ ਤੇ ਕਰ ਮੋਬਾਈਲ ਜਰਾ।
ਨਾ ਕੀ ਚੈੱਕ ਕਰਾਂ?
ਉਹ ਕਿਤੇ ਉਹਨਾਂ ਨੇ ਸਟੇਟਸ ਤੇ ਨਹੀਂ ਪਾਏ ਹੋਏ?
ਕਿੰਨਾ ਨੇ?
ਉਹਨਾਂ ਨੇ, ਦਰਾਣੀਆਂ ਨੇ।
ਦਰਾਣੀਆਂ ਨੇ?
ਆਹੋ, ਕਿਸੇ ਬੱਚੇ ਦਾ ਕੁਝ ਹੋਵੇ ਨਾ।
ਆਹੋ, ਨਹੀਂ ਇਹ ਹੋ ਸਕਦਾ ਵੀ ਨਹੀਂ ਹੁਣੇ ਮੈਂ ਇਹਨੂੰ। ਨਹੀਂ ਨਹੀਂ, ਕੁੱਖ ਨਹੀਂ ਹੈਗਾ, ਹੈ ਨਹੀਂ ਕੋਈ ਸਟੇਟਸ।
ਚੱਲ ਨਹੀਂ ਵੀ ਪਾਏ ਹੋ ਨਾ, ਜੇ ਕੁਛ ਉਧਰ ਹੀ ਲਿਆਈ ਨਾ ਤੇ ਮੈਂ ਨਹੀਂ ਉਹ ਜਾਣ ਦੇਣਾ ਉਧਰ।
ਨਾ ਲੰਘਣਾ ਤੇ ਐਂਦੀ ਆ, ਆਪਾਂ ਇੱਥੇ ਹੀ ਡੱਕ ਲੈਣਾ।
ਹਾਂ, ਤੂੰ ਵੇਖੀ ਸਹੀ ਮੇਰੀ ਫਿਰ ਚਲਾਕੀ, ਫੇਰ ਮੰਨੇਗੀ ਮੈਨੂੰ।
ਆ
ਇੱਕ ਇਹਨੇ ਹਿੱਲਣ ਨਹੀਂ ਦਿੱਤਾ ਤੇ ਨਾ ਉਹਨੂੰ ਤੇ ਨਾ ਸਮਾਨ ਨੂੰ।
ਕੋਈ ਨਹੀਂ, ਆ ਲੈਣ ਦੇ, ਮੈਂ ਇੱਥੇ ਹੀ ਬੈਠੀ ਰਹਿਣਾ, ਮੈਂ ਲੰਘਣਾ ਤੇ ਐਂਦੀ ਆ ਨਾ।
ਠੀਕ ਹੈ, ਆ ਠੀਕ ਹੈ।
ਕੋਈ ਨਹੀਂ ਤੂੰ ਕਿਸ ਤਰ੍ਹਾਂ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਆ ਗਈ ਹੈ? ਬਹਿ ਜਾ।
ਹਾਂ ਭਾਬੀ।
ਹੋਰ ਸਭ ਠੀਕ ਹੈ? ਉਹ
ਹਾਂ ਬਸ ਠੀਕ ਆ, ਹੋਰ ਤੂੰ ਸੁਣਾ ਭਾਬੀ?
ਮੈਂ ਵੀ ਠੀਕ ਆ।
ਚੱਲ ਵਧੀਆ। ਵੱਡੀ ਭਾਬੀ ਕਿੱਥੇ ਆ?
ਇੱਥੇ ਹੀ ਹੋਣੀ ਆ, ਆ ਜਾਂਦੀ ਵੱਡੀ ਭਾਬੀ ਵੀ।
ਹਾਂ। ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇਰਾ ਦਿਲ ਕਰ ਪਿਆ ਇੰਨੇ ਦਿਨਾਂ ਬਾਅਦ?
ਕਿੱਥੇ ਭਾਬੀ, ਹਜੇ ਤਾਂ 3-4 ਦਿਨ ਪਹਿਲਾਂ ਤੇ ਆਈ ਸੀ ਮੈਂ।
ਫੋਨ ਕਰਨੀ ਵੀ ਸਵੇਰ ਦਾ ਤੇ ਉਡੀਕਣੀ ਪਈ ਆ, ਮੈਂ ਕਿਹਾ ਆਈ ਨਹੀਂ, ਪਤਾ ਨਹੀਂ ਕੀ ਗੱਲ ਹੈ, ਫੋਨ ਕਰਦਾ ਤੇ ਆਇਆ ਪਾਈ ਨਹੀਂ।
ਹਾਂਜੀ ਹਾਂਜੀ ਭਾਬੀ।
ਹੋਰ ਸੁਣਾ, ਠੀਕ ਠਾਕ ਹੈ? ਹੈਂ?
ਹਾਂ ਭਾਬੀ ਠੀਕ ਹੈ।
ਤੇ ਅੱਛਾ, ਕੀ ਪੀਣਾ ਕੀ ਹੈ? ਕੌਫੀ ਕੇ ਕੋਲਡ ਡਰਿੰਕ ਲਿਆਵਾਂ, ਕੀ ਲਿਆਵਾਂ?
ਨਹੀਂ ਭਾਬੀ, ਕੁਝ ਨਹੀਂ ਪੀਣਾ, ਮੈਨੂੰ ਜਲਦੀ ਹੈਗੀ ਥੋੜਾ ਜਿਹਾ ਅੱਜ।
ਕਿਉਂ?
ਕਾਹਦੀ ਜਲਦੀ ਆ?
ਤੇ ਕੁਝ ਪੀ ਕੇ ਤੇ ਜਾ, ਇੰਜ ਥੋੜੀ ਜਲ ਜਾਈ।
ਕਾਹਦੀ ਜਲਦੀ ਆ?
ਭਾਬੀ, ਮੇਰੀ ਸੱਸ ਬਿਮਾਰ ਹੈਗੀ ਆ, ਉਹਦਾ ਆਪਰੇਸ਼ਨ ਹੋਣਾ, ਡਾਕਟਰ ਨੇ 50,000 ਰੁਪਈਆ ਮੰਗਿਆ। ਤੁਹਾਨੂੰ ਪਤਾ ਹੈ ਕਿ ਸਾਡਾ ਤਾਂ ਇਸ ਵੇਲੇ ਬੜਾ ਔਖਾ ਚੱਲਣ ਡਿਆ। ਭਾਬੀ ਤੁਸੀਂ ਇਸ ਤਰ੍ਹਾਂ ਕਰੋ, ਮੈਨੂੰ 50,000 ਰੁਪਈਆ ਦੇ ਦਿਓ।
50,000?
50,000? ਇੰਨੇ ਪੈਸੇ ਕੀ ਕਰਨੇ?
ਭਾਬੀ ਤੁਹਾਨੂੰ ਪਤਾ ਹੈ ਡਾਕਟਰ ਕਹਿੰਦੇ ਨੇ ਕਿ ਜੇ ਤੁਸੀਂ ਇਹਨਾਂ ਦਾ ਆਪਰੇਸ਼ਨ ਨਾ ਕੀਤਾ ਤੇ ਇਹਨਾਂ ਦਾ ਕੋਈ ਪਤਾ ਨਹੀਂ ਹੈਗਾ, ਜਲਦੀ ਨਾਲ ਇਹਨਾਂ ਦਾ ਆਪਰੇਸ਼ਨ ਕਰਵਾ ਲਓ। ਤੁਹਾਨੂੰ ਪਤਾ ਹੈ, ਮੇਰੀ ਸੱਸ ਉਹ ਮੇਰੀ ਮਾਮਾ ਵਰਗੀ ਹੈਗੀ ਆ, ਮੈਨੂੰ ਬਹੁਤ ਪਿਆਰ ਕਰਦੀ ਆ। ਇਸ ਕਰਕੇ ਤੁਸੀਂ ਮੈਨੂੰ 50,000 ਰੁਪਈਆ ਦੇ ਦਿਓ, ਮੈਂ ਤੁਹਾਨੂੰ ਵਾਪਸ ਕਰ ਦੇਵਾਂਗੀ।
ਹੱਥ ਬਹੁਤ ਤੰਗ ਜਾਣ ਡਿਆ। ਮੈਂ ਤੈਨੂੰ ਦੱਸਾਂਗੇ ਤੈਨੂੰ ਦੁੱਖ ਲੱਗੂਗਾ, ਫਿਰ ਵੀ ਤੇਰੇ ਨਾਲ ਹੱਸ ਕੇ ਮੱਥੇ ਬੋਲੀਦਾ ਵੀ ਸਾਡੀ ਭੈਣ ਆਈ ਆ। ਹੱਥ ਪੁੱਤ ਬਹੁਤ ਜ਼ਿਆਦਾ ਤੰਗ ਚੱਲਣ ਡਿਆ, ਅਸੀਂ ਪਤਾ ਨਹੀਂ ਕਿਸ ਤਰ੍ਹਾਂ ਗੁਜ਼ਾਰਾ ਕਰਨ ਡਏ ਘਰ ਦਾ।
ਨਾਲੇ ਰਕਮ ਤੇਰੀ ਬੜੀ ਵੱਡੀ ਹੈ, ਉਹੀ ਰਾਜ ਵਾਲੀ ਗੱਲ, ਥੋੜੇ ਬਹੁਤ ਹੁੰਦੇ ਤੇ ਕਰ ਦਿੰਦੇ ਇਕੱਠੇ ਕੁੱਠੇ, ਰਕਮ ਬੜੀ ਵੱਡੀ ਹੈ।
ਪਰ ਭਾਬੀ ਮੈਂ ਤਾਂ ਇਹਨਾਂ ਨੂੰ ਕਹਿ ਕੇ ਆਈ ਆ ਕਿ ਮੇਰੀਆਂ ਭਰਜਾਈਆਂ ਨੇ ਨਾ ਨਹੀਂ ਕਰਨੇ, ਉਸੇ ਵਕਤ ਦੇ ਦਿੰਦੇ। ਤੁਹਾਨੂੰ ਪਤਾ ਇਹਨਾਂ ਦਾ ਆਪਣੇ ਭਰਾਵਾਂ ਨਾਲ ਲੜਾਈ ਝਗੜਾ ਚੱਲਣ ਡਿਆ, ਉਹ ਜਗ੍ਹਾ ਨੂੰ ਲੈ ਕੇ। ਉਹਨਾਂ ਨੇ ਤੇ ਇੱਕ ਪੰਜਾ ਨਹੀਂ ਦੇਣਾ। ਮਾਤਾ ਸਾਡੇ ਕੋਲ ਹੀ ਰਹਿਣ ਡਈ ਆ। ਅੱਛਾ, ਤੁਸੀਂ ਇਸ ਤਰ੍ਹਾਂ ਕਰੋ, ਆ ਲਓ ਫੜੋ ਆ ਮੇਰੇ।
ਨਹੀਂ, ਇਹ ਨਾ ਕਰ ਕੰਮ।
ਕੀ ਇਹ ਅਸੀਂ ਕੀ ਕਰਨੇ ਆ? ਇਹ ਕੀ ਕਰਨੇ ਆ?
ਭਾਬੀ,
ਇਹ ਤੂੰ ਰੱਖ, ਇਹਦੇ ਨਾਲ ਕੁਛ ਨਹੀਂ ਹੋਣਾ। ਇਹ ਕੀ ਕਰਨੇ? 10-20 ਹਜ਼ਾਰ ਦੀ ਗੱਲ ਹੈ ਤੇ ਉਹ ਮੈਂ ਤੈਨੂੰ ਕਿਤੇ ਨਾ ਕਿਤੋਂ ਕਰਕੇ ਫੜ ਕੇ ਦੇ ਦਿੰਨੀ ਆ। 50,000 ਨਹੀਂ ਉਹ ਸੈੱਟ ਹੋਣਾ।
ਜਸਵੀਰ, ਐਡੀ ਵੱਡੀ ਰਕਮ ਘਰ ਥੋੜੀ ਰੱਖੀ ਹੁੰਦੀ ਰੇ। ਨਾ ਨਾ, ਸਾਡੇ ਜਨਾਨੀਆਂ ਕੋਲ ਕਿੱਥੋਂ ਆਣੇ ਇੰਨੇ ਪੈਸੇ?
ਆ ਕੰਨੀ ਪਾ, ਕੰਨ ਨਹੀਂ ਮੁੱਚੇ ਕਰੀਦੇ ਦੇ।
ਤੇਰੇ ਵੀਰ ਇੰਨਾ ਥੋੜੀ ਸਾਨੂੰ ਦੇਣ ਦੇ ਕੋਈ ਪੈਸੇ, ਖਰਚਾ ਹੀ ਦਿੰਦੇ ਆ।
ਭਾਬੀ, ਮੈਂ ਤਾਂ ਤੁਹਾਡੇ ਕੋਲ ਮੰਗਣ ਨਹੀਂ ਡਈ, ਮੈਂ ਤਾਂ ਇਹ ਗੱਲ ਕਹਿਣ ਡਈ ਆ ਕਿ ਵੀਰਾਂ ਨੂੰ ਤੁਸੀਂ ਕਹਿ ਦਿਓ, ਜੇ ਬਹੁਤੀ ਗੱਲ ਆ ਤੇ ਮੇਰੀਆਂ ਵਾਲੀਆਂ ਰੱਖ ਲਓ ਤੇ ਮੈਨੂੰ 50,000 ਰੁਪਈਆ ਦੇ ਦਿਓ।
ਇਹ ਨਹੀਂ ਅਸੀਂ ਰੱਖਣੀਆਂ, ਅਸੀਂ ਧੀ ਦੇ ਕੰਨਾਂ 'ਚੋਂ ਲਾਹ ਕੇ ਅਸੀਂ ਨਹੀਂ ਰੱਖਣੀਆਂ। ਕੋਈ ਨਹੀਂ, ਅਸੀਂ ਤੇਰੇ ਵੀਰ ਨਾਲ ਗੱਲ ਕਰਾਂਗੇ। ਤੂੰ ਇਹਨੂੰ ਪਾ ਆਪਣੇ ਕੰਨਾਂ ਤੇ, ਇਹ ਨਹੀਂ ਰੱਖਣੀਆਂ ਤੇਰੇ।
ਪਰ ਭਾਬੀ, ਗੱਲ ਤਾਂ ਤੁਹਾਨੂੰ ਹੁਣੇ ਹੀ ਕਰਨੀ ਪੈਣੀ ਆ। ਮੇਰੀ ਸੱਸ ਹਸਪਤਾਲ ਦਾਖਲ ਹੈਗੀ ਆ, ਪੈਸੇ ਦਵਾਂਗੇ ਤੇ ਡਾਕਟਰ ਨੇ ਇਲਾਜ ਸ਼ੁਰੂ ਕਰਨਾ ਹੈਗਾ। ਭਾਬੀ, ਜਦੋਂ ਮੇਰੇ ਕੋਲ ਪੈਸੇ ਹੋਣਗੇ ਨਾ, ਮੈਂ ਤੁਹਾਨੂੰ ਦੇ ਕੇ ਤੇ ਵਾਲੀਆਂ ਛੁਡਾ ਕੇ ਲੈ ਜਾਵਾਂਗੀ।
ਉਹ ਤੇ ਕੋਈ ਗੱਲ, ਅਸੀਂ ਕਿੱਥੇ ਪੁੱਤ ਗਹਿਣੇ ਰੱਖਣੀਆਂ? ਅਸੀਂ ਤਾਂ ਆਪ ਇਹਨਾਂ ਚੀਜ਼ਾਂ ਤੋਂ ਡਰਦੇ ਆ। ਇਹ ਤੂੰ ਅੰਦਰ ਰੱਖ, ਇਹਨੂੰ ਨਹੀਂ ਕੁਛ ਵੀ ਕਰਨਾ।
ਇਹ ਤੂੰ ਰੱਖ ਆਪਣੇ ਕੋਲ, ਕੋਈ ਨਹੀਂ, ਰਾਤੀ ਆਂਦਾ ਨਾ ਤੇਰਾ ਵੀਰਾ ਤੇ ਗੱਲ ਕਰਨੇ ਆ, ਦੋਨਾਂ ਵੀਰਾਂ ਨਾਲ ਗੱਲ ਕਰਨੀ।
ਭਾਬੀ ਤੇਰੀ ਆਖਣ ਡਈ ਹੈ ਨਾ, ਮੈਂ ਵੱਡੇ ਨਾਲ ਗੱਲ ਕਰਕੇ ਵੇਹਨੀ ਆ, ਕਰਦੀ ਆ ਕੁਛ ਨਾ ਕੁਛ ਮਸਲਾ ਹੱਲ ਹੋ ਹੀ ਜਾਵੇ, ਕੀ ਪਤਾ। ਤੇ ਤੂੰ ਇਹਨਾਂ ਨੂੰ ਕੰਨੀ ਪਾ, ਇਹਨਾਂ ਨੂੰ ਹੱਥ ਕਿਉਂ ਫੜ ਲਈ ਕੱਢ ਕੇ?
ਇਹਨੂੰ ਪਾ ਕੰਨਾਂ 'ਚ।
ਚੰਗਾ ਭਾਬੀ, ਤੁਸੀਂ ਇਸ ਤਰ੍ਹਾਂ ਕਰਿਓ ਕਿ ਜ਼ਰੂਰ ਪਤਾ ਕਰ ਦਿਓ ਵੀਰੇ ਕੋ, ਮੈਨੂੰ ਟੈਲੀਫੋਨ ਕਰ ਦਿਓ।
ਹਾਂ, ਪਤਾ ਕਰ ਦਿਓ।
ਤੇ ਇੱਕ ਜਣਾ ਹੋਰ ਵਾਕਬ ਆ, ਮੈਂ ਉਹਨਾਂ ਨਾਲ ਗੱਲ ਕਰਦੀ ਆ। ਚੰਗਾ, ਕਰ ਦਿਓ ਭਾਬੀ ਫਿਰ ਪਤਾ।
ਤੇ ਹੁਣ ਤੂੰ ਕੁਛ ਖਾਣਾ ਪੀਣਾ ਨਹੀਂ?
ਨਹੀਂ ਭਾਬੀ, ਮੈਂ ਹਸਪੀਟਲ ਛੇਤੀ ਪਹੁੰਚਣਾ। ਇਹ ਮੈਨੂੰ ਕਹਿਣ ਡੇ ਸੀ ਛੇਤੀ ਆ ਜਾਵੇਂ।
ਚਾਹ ਘੁੱਟ ਪੀ ਲਾ।
ਨਹੀਂ, ਤੂੰ ਪਾਗਲ ਹੈ ਰਾਜ? ਉਹਦੀ ਸੱਸ ਹਸਪਤਾਲ ਪਈ, ਤੂੰ ਚਾਹਾਂ ਪਿਲਾਣ ਡਈ ਹੈ।
ਨੀ ਸੱਸ ਤੇ ਉਹਦੀ ਪਈ ਐ, ਇਹ ਤੇ ਸਾਡੀ ਧੀ ਐ, ਹੁਣ ਘਰ ਆਈ ਐ, ਇਸ ਤਰ੍ਹਾਂ ਜਾਂਦੀ ਚੰਗੀ ਨਹੀਂ ਲੱਗਦੀ ਮੈਨੂੰ। ਘੁੱਟ ਚਾਹ ਵੀ ਨਾ ਪੀਵੇ ਉਹ।
ਉਹ ਚੰਗੀ ਨਹੀਂ ਲੱਗਦੀ, ਪਰ ਉਹਨੂੰ ਜਲਦੀ ਹੈ, ਉਹਦਾ ਪ੍ਰਾਹੁਣਾ ਘਰ ਬੈਠਾ ਹੈ ਹੀ, ਤੇ ਜਾਣ ਦੇ ਉਹਨੂੰ। ਕੋਈ ਨਹੀਂ ਜਸਵੀਰ, ਮੈਂ ਇਹਨਾਂ ਨਾਲ ਗੱਲ ਕਰਕੇ ਨਾ ਤੇ ਤੈਨੂੰ ਰਾਤੀ ਟੈਲੀਫੋਨ ਤੇ ਦੱਸ ਦਿਆਂ।
ਸਹੀ ਗੱਲ ਕਹਿਣ ਡੇ ਭਾਬੀ, ਮੇਰਾ ਹਸਪੀਟਲ ਜਾਣਾ ਜ਼ਰੂਰੀ ਹੈ।
ਹਾਂ,
ਕੋਈ ਨਹੀਂ ਭਾਬੀ, ਮੈਂ ਚੱਲਦੀ, ਮੈਨੂੰ ਤਾਂ ਕਰ ਦਿਓ ਫੋਨ ਕਰ ਦਿਓ। ਠੀਕ, ਹਾਂ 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 ਭਾਬੀ, ਠੀਕ।
ਹੌਸਲਾ ਰੱਖ, ਕੋਈ ਨਹੀਂ, ਹੋ ਜਾਏਗਾ। ਹਾਂ
ਇੱਧਰ ਆਓ, ਵੇਖੋ ਭਲਾ ਚਲ ਗਈ ਐ।
ਆਹੋ, ਚਲੀ ਗਈ ਉਹ।
ਹਾਂ, ਕਿੱਡਾ ਚੰਗਾ ਕੰਮ ਕੀਤਾ ਈ, ਵਧੀਆ ਕੀਤਾ ਈ।
ਆਹ
ਗੇਮ ਪੱਕੀ ਫੜ ਲਈ ਓ, ਮੈਂ ਤੇ ਫਸ ਜਾਣਾ ਸੀਗਾ ਹੈ। ਮਗਰ ਨਾ ਚੰਗੀ ਰਹੀ ਆ, ਮੂੰਹ ਠੋਕ ਕੇ ਜਵਾਬ ਦੇ ਦਿੱਤਾ ਈ।
ਨੀ ਗੇਮ ਮੈਂ ਖੇਡੀ, ਤੂੰ ਕੀ ਕੀਤਾ? ਤੂੰ ਤਾਂ ਕੱਖ ਨਹੀਂ ਕੀਤਾ। ਜੇ ਉਹ ਆਪਣੀਆਂ ਵਾਲੀਆਂ ਫੜਾਉਂਦੀ ਪਈ ਸੀ ਤੇ ਤੂੰ ਫੜ ਲੈਂਦੀ, ਅਸੀਂ ਘਾਟੇ 'ਚ ਨਹੀਂ ਸੀ ਰਹਿਣਾ। ਤੈਨੂੰ ਪਤਾ ਸੋਨੇ ਦਾ ਭਾਅ ਇਸ ਲਈ ਜੇ ਲੱਖ 1.5 ਲੱਖ ਦੇ ਕੋਲ ਹੈ, ਤੇ ਇਹਦੀਆਂ ਵਾਲੀਆਂ 70-80 ਹਜ਼ਾਰ ਤੋਂ ਘੱਟ ਨਹੀਂ ਸੀਗੀਆਂ, ਤੂੰ 50,000 ਹੀ ਮੰਗਦੀ ਪਈ ਸੀ ਨਾ।
ਨਾ ਤੇਰਾ ਤਾਂ ਇਰਾਦਾ ਸੀ ਮੈਂ ਉਹਦੇ ਚੋਂ ਵੀ 20,000 ਬਚਾ ਲਵਾਂ, ਇਹੋ ਹੀ ਸੀ ਨਾ। ਬਦਨਾਮੀ ਕਿੰਨੇ ਸਹਿਣੀ ਸੀ। ਵਾਲੀਆਂ ਫੜ ਲੈਂਦੇ, ਧੀ ਧਿਆਣੀ ਦੀਆਂ ਵਾਲੀਆਂ ਹੀ ਚੰਗੇ ਲੱਗੀਦਾ? ਲੋਕਾਂ ਨੂੰ ਪਤਾ ਲੱਗਣਾ ਸੀ ਤਾਂ ਉਹਨਾਂ ਨੇ ਗੱਲਾਂ ਕਰਨੀਆਂ ਸੀ, ਧੀ ਗਈ ਪੈਸੇ ਲੈਣ ਤੇ ਭਾਬੀਆਂ ਨੇ ਵਾਲੀਆਂ ਹੀ ਫੜ ਲਈਆਂ, ਉਹਨੇ ਲਾ ਕੇ ਦਿੱਤੀਆਂ, ਤੇ ਕਿੱਡੀ ਬਦਨਾਮੀ ਵਾਲੀ ਗੱਲ ਆ। ਨਾ ਕਰਦੀ ਉਹ ਚੰਗਾ ਹੈ, ਮਗਰ ਵਾਲੀਆਂ ਲੈਣੀਆਂ ਨਹੀਂ ਚੰਗੀਆਂ। ਤੂੰ ਹੈਗੀ ਤੇ ਵੱਡੀ ਐ, ਮਗਰ ਤੂੰ ਕੰਮ ਨਹੀਂ ਸਹੀ ਕਰਦੀ।
ਨੀ ਵਾਲੀਆਂ ਲੈਣੀਆਂ, ਮੇਰੀ ਗੱਲ ਸੁਣ, ਸਾਨੂੰ ਕੀ ਹੈ? ਦੇਖ ਲੈ ਜੇ ਮੈਂ ਕੀ ਪਤਾ ਇਹਨਾਂ ਨੇ ਮੋੜਨੇ ਵੀ ਹੈ ਕਿ ਨਹੀਂ ਦਿੰਦੇ। 50,000 ਵੀ ਤਾਂ ਡੁੱਬਣਾ ਹੀ ਸੀ ਜੇ ਉਸ ਤਰ੍ਹਾਂ ਦੇ ਦਿੰਦੇ।
ਤੇ ਅਸੀਂ ਕਿਹੜੇ ਦਿੱਤੇ ਆ? ਤੂੰ ਕਿਹੜਾ ਨੰਨਾ ਧਰਿਆ? ਤੂੰ ਤਾਂ ਨੰਨਾ ਵੀ ਨਹੀਂ ਧਰਿਆ। ਮੈਂ ਤਾਂ ਫਿਰ ਵੀ ਕਿਹਾ ਵੀ ਹੱਥ ਹੀ ਬੜਾ ਤੰਗ ਚੱਲਣ ਡਿਆ, ਤੈਨੂੰ ਕਿੱਥੋਂ ਦਈਏ 50,000।
ਹਾਂ ਤੇ ਦੱਸ ਫਿਰ ਉਹ ਕਹਿੰਦੀ ਕਿ ਵੀਰ ਨਾਲ ਗੱਲ ਕਰਨਾ। ਵੀਰ ਨਾਲ ਕੀ ਗੱਲ ਕਰਨੀ? ਮੈਂ ਤਾਂ ਨਹੀਂ ਉਹ ਕਰਨੀ ਕੁਰਨੀ ਗੱਲ, ਕੋਈ ਲੋੜ ਹੀ ਨਹੀਂ ਕਰਨ ਦੀ।
ਟਾਈਮ ਗਿਆ, ਕੰਮ ਗਿਆ, ਗਿਆ ਬਸ।
ਉਹ ਕਹਿੰਦੇ ਰਾਤ ਗਈ ਬਾਤ ਗਈ, ਹੋਰ ਕੋਈ ਲੋੜ ਹੀ ਨਹੀਂ।
ਆਈ ਸੀ, ਆਈ ਸੀ, ਚਲੀ ਗਈ, ਕੰਮ ਖਤਮ।
ਹਾਂ ਤੇ ਹੋਰ ਕੀ, ਅਸੀਂ ਕਿੱਥੋਂ ਦੇਣੇ 50,000? ਇਹਨਾਂ ਕੋਈ ਭਰੋਸਾ ਨਹੀਂ ਦੇਣੇ। ਕੰਮ ਕਾਰ ਤੇ ਕਹਿੰਦੀ ਵੀ ਹੈ ਨਹੀਂ ਮੇਰੇ ਆਦਮੀ ਦਾ, ਤੇ ਕਿੱਥੋਂ ਦੇ ਮੋੜਨੇ ਇਹਨਾਂ ਨੇ?
ਫਸ ਜਾਣਾ ਹੀ ਫਸ।
ਤੇ ਹੋਰ।
ਜਸਵੀਰ,
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਕੀ ਹਾਲ ਹੈ?
ਬਸ ਠੀਕ ਹੈ, ਹੋਰ ਸੁਣਾਓ?
ਹਾਂ, ਸਭ ਠੀਕ ਹੈ, ਤੂੰ ਸੁਣਾ? ਇੱਧਰੋਂ ਆਈ ਭਾਬੀ ਕੋਲ?
ਹਾਂਜੀ, ਵੱਡੇ ਭਾਬੀ ਹੁਣਾਂ ਵੱਲ ਗਈ ਸੀ।
ਅੱਛਾ, ਤੇ ਮੇਰੀ ਗੱਲ ਸੁਣ, ਇੱਥੋਂ ਬਾਹਰੋਂ ਬਾਹਰੋਂ ਲੰਘੀ ਜਾਂਦੀ ਪਈ ਏਂ, ਇਹ ਘਰ ਨਹੀਂ ਵੇਖਦਾ ਤੈਨੂੰ?
ਹਾਂਜੀ। ਨਹੀਂ ਨਹੀਂ ਭਾਬੀ, ਇਹ ਵੀ ਮੇਰਾ ਆਪਣਾ ਘਰ ਆ, ਮੇਰੇ ਵੀਰਾਂ ਦਾ ਘਰ ਆ।
ਹਾਂ, ਤੇ ਚੱਲ ਫਿਰ ਅੰਦਰ ਆ।
ਭਾਬੀ ਥੋੜਾ ਜਲਦੀ ਜਾਣਾ, ਮੈਨੂੰ ਕੰਮ ਆ।
ਐਵੇਂ ਤੂੰ ਆ ਜਾ, ਕੋਈ ਗੱਲ ਨਹੀਂ, ਤੂੰ ਆ ਅੰਦਰ ਆ। ਐਵੇਂ ਕੀ ਗੱਲ, ਕੋਈ ਨਾਲ ਆਏ?
ਨਹੀਂ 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 ਨਹੀਂ, ਮੈਂ ਇਕੱਲੀ ਹੈਗੀ ਹਾਂ।
ਤੇ ਫਿਰ ਚਲਾ ਚੱਲ ਚੱਲ ਚੱਲ।
ਬਸ ਵੈਸੇ।
ਡਰ ਲੱਗਦਾ ਵੀ ਉਹ ਕੀ ਕਹਿਣਗੀਆਂ ਵੀ ਇੱਧਰ ਕਿਉਂ ਗਈ? ਫਿਰ ਇਹ ਤੇ ਨਹੀਂ ਡਰ ਲੱਗਦਾ ਪਿਆ ਤੈਨੂੰ ਵੀ ਵੱਡੀ ਕਹੇਗੀ ਵੀ ਤੂੰ ਉਹਨਾਂ ਦੇ ਘਰ ਕਿਉਂ ਗਈ ਹੈ?
ਚੱਲ ਕੋਈ ਨੀ, ਚੱਲ ਚੱਲ ਅੰਦਰ ਚੱਲ, ਚੱਲ ਅੰਦਰ, ਖੁਸ਼ ਹੋ ਕੇ ਚੱਲ ਚੱਲ।
ਨਹੀਂ ਨਹੀਂ ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ।
ਦੀਦੀ ਆਏ ਨਹੀਂ ਸਬਜ਼ੀ, ਸ਼ੁਕਰ ਹੈ ਕਿਤੇ ਆਏ ਜੇ।
ਮੰਜੂ
ਮੈਂ ਤਾਂ ਸਬਜ਼ੀ 'ਚ ਧਨੀਆ ਪਾਉਣ ਨੂੰ ਬੈਠੀ ਹੋਈ ਆ।
ਆ ਲੈ, ਆ ਮਸਾਂ ਦੇ ਮਿਲਿਆ ਈ। ਮੰਜੂ
ਦੀਦੀ
ਭਾਬੀ ਸਤਿ ਸ਼੍ਰੀ ਅਕਾਲ।
ਬੜੇ ਦਿਨਾਂ ਬਾਅਦ ਆਏ, ਸ਼ੁਕਰ ਹੈ।
ਨਹੀਂ ਭੈਣ, ਇਹ ਤੇ ਸਿੱਧੇ ਲੱਗਦੇ ਪਏ ਸਨ, ਇਹ ਤੇ ਮੇਰੀ ਨਜ਼ਰ ਪੈ ਗਈ ਤੇ ਮੈਂ ਕਿਹਾ ਕਿੱਥੇ ਸਿੱਧੇ ਸਿੱਧੇ ਘਰੋਂ ਚੱਲੋ।
ਚਲ ਆਓ ਦੀਦੀ ਬੈਠੋ, ਆ
ਚੱਲ
ਨਹੀਂ ਇਹੋ ਜਿਹੀ ਕੋਈ
ਜਾਓ।
ਬੈ,
ਗੱਲ
ਬੜੇ ਸਵੈਟਰ ਨਹੀਂ ਜੇ ਪਾਇਆ, ਇੰਨੇ ਠੰਡੇ ਠੰਡੇ ਹੋਏ ਹੋਏ ਹੋ। ਸ਼ੁਕਰ ਹੈ ਕਿਤੇ ਸਾਡੇ ਦੀਦੀ ਸਾਡੇ ਘਰ ਆਏ ਆ। ਦੀਦੀ ਕੀ ਖਾਓਗੇ?
ਨਹੀਂ। ਨਹੀਂ ਭਾਬੀ, ਆਏ ਹਾਏ
ਚਾਹ ਬਣਾ ਲੈ, ਠੰਡ ਲੋ।
ਸੱਚ ਪੁੱਛੋ ਨਾ, ਮੇਰਾ ਤਾਂ ਉੱਠਣ ਤੇ ਦਿਲ ਹੀ ਨਹੀਂ ਜੇ ਕਰਦਾ ਵੀ ਜੇਕਰ ਦੀਦੀ ਨਾਲ ਗੱਲਾਂ ਮਾਰੀ ਜਾਵਾਂ, ਕਿੰਨੇ ਦਿਨਾਂ ਬਾਅਦ ਆਏ ਆ।
ਚੱਲ ਕੋਈ ਤੂੰ ਗੱਲਾਂ ਮਾਰ ਤੇ ਮੈਂ ਬਣਾਉਣੀ ਚਾਹ। ਕੋਈ ਨਹੀਂ, ਮੈਂ ਬਣਾਉਣੀ ਚਾਹ।
ਨਹੀਂ ਨਹੀਂ, ਮੈਂ ਹੀ ਬਣਾਵਾਂਗੀ
ਭਾਬੀ, ਚਾਹ ਦੀ ਮੈਨੂੰ ਕੋਈ ਲੋੜ ਨਹੀਂ, ਤੁਸੀਂ ਬੈਠੋ।
ਕਿਉਂ, ਉਧਰੋਂ ਸਮੋਸੇ ਖਾ ਕੇ ਆਈ ਨਾਲ ਚਾਹ ਦੇ, ਤਾਂ ਕਰਕੇ ਇੱਧਰ ਦੀ ਚਾਹ ਤੈਨੂੰ ਚੰਗੀ ਨਹੀਂ ਲੱਗਣੀ।
ਦੀਦੀ, ਭਾਵੇਂ ਅਸੀਂ ਤੁਹਾਨੂੰ ਬਿਸਕਿਟ ਹੀ ਖਵਾਣੇ ਚਾਹ ਨਾਲ। ਚਾਹ ਪੀ ਲਓ।
ਭਾਬੀ ਇਹੋ ਜਿਹੀ ਕੋਈ ਗੱਲ ਨਹੀਂ ਗੀ, ਮੈਂ ਆਵਾਂਗੀ ਫਿਰ ਕਿਸੇ ਦਿਨ। ਅੱਜ ਥੋੜ੍ਹਾ ਜਿਹਾ ਮੈਨੂੰ ਜਲਦੀ ਆ,
ਕਿਉਂ?
ਮੈਂ ਜਾਣਾ ਹੈ।
ਨਹੀਂ ਤੇ ਹੁਣ ਕੀ ਤੈਨੂੰ, ਬਹਿ ਜਾ 10 ਮਿੰਟ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਭਾਬੀ ਮੇਰੀ ਮਜਬੂਰੀ ਹੈਗੀ ਆ, ਨਹੀਂ ਤਾਂ ਮੈਂ ਬਹਿ ਜਾਣਾ ਸੀ।
ਮਜਬੂਰੀ ਕੀ ਹੋਇਆ?
ਦੀਦੀ
ਭਾਜੀ ਠੀਕ ਨੇ ਨਾ?
ਹਾਂ ਹਾਂ ਭਾਬੀ, ਉਹ ਠੀਕ ਹੈਗੇ ਨੇ।
ਤੇ ਫਿਰ ਕੀ ਮਜਬੂਰੀ
ਤੁਹਾਨੂੰ ਪਤਾ ਹੀ ਆ ਕਿ ਇਹਨਾਂ ਦਾ ਕੰਮ ਕਾਰ ਕੋਈ ਇੰਨਾ ਨਹੀਂ ਹੈਗਾ।
ਭਾਜੀ ਦਾ, ਉਹਨਾਂ ਦਾ ਤਾਂ ਕੰਮ ਕਾਰ ਸੁੱਖ ਨਾਲ ਬਹੁਤ ਵਧੀਆ ਸੀ।
ਬਸ ਭਾਬੀ ਕਮੇਟੀਆਂ ਪਾਈਆਂ ਸੀ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਤੇ, ਲੈਣਦਾਰਾਂ ਦਾ ਰੋਜ਼ ਗੇੜਾ ਰਹਿੰਦਾ ਸੀ ਸਾਡੇ ਬੂਹੇ ਤੇ। ਤੁਹਾਨੂੰ ਇਹਨਾਂ ਦਾ ਪਤਾ, ਇਹਨਾਂ ਨੇ ਲੋਕਾਂ ਦੇ ਪੈਸੇ ਵਾਪਸ ਕਰਤੇ ਤੇ ਆਪਣਾ ਕੰਮ ਕਾਰ ਠੱਪ ਹੋ ਗਿਆ। ਹੁਣ ਤਾਂ ਕਿਸ਼ਤਾਂ ਹੀ ਭਰੀਦੀਆਂ ਬਸ ਲੋਕਾਂ ਦੀਆਂ। ਤਾਂ ਗੱਲ ਇਸ ਤਰ੍ਹਾਂ ਹੈ ਭਾਬੀ, ਮੇਰੀ ਸੱਸ ਹਸਪੀਟਲ ਦਾਖਲ ਹੈਗੀ ਆ,
ਹੈ?
ਡਾਕਟਰ ਨੇ ਕਿਹਾ ਹੁਣੇ ਉਹਦਾ ਆਪਰੇਸ਼ਨ ਕਰਨਾ ਪੈਣਾ। ਉਹਦੇ ਵਾਸਤੇ ਡਾਕਟਰ ਨੇ 50,000 ਰੁਪਈਆ ਮੰਗਿਆ।
ਆਪਰੇਸ਼ਨ ਕਾਹਦਾ ਕਰਨਾ ਨੇ? ਕੀ ਹੋਇਆ ਉਹਨਾਂ ਨੂੰ?
ਉਹਨਾਂ ਦੇ ਪਿੱਤੇ 'ਚ ਪੱਥਰੀ ਆ।
ਅੱਛਾ,
ਡਾਕਟਰ ਕਹਿੰਦੇ ਜੇ ਆਪਰੇਸ਼ਨ ਨਾ ਕੀਤਾ ਤਾਂ ਉਹਨਾਂ ਦੀ ਜਾਨ ਨੂੰ ਖਤਰਾ। ਤੁਹਾਨੂੰ ਤਾਂ ਪਤਾ ਇਹਨਾਂ ਦਾ ਆਪਣੇ ਭਰਾਵਾਂ ਦੇ ਨਾਲ ਲੜਾਈ ਝਗੜਾ ਚੱਲਣ ਡਿਆ ਜਗ੍ਹਾ ਨੂੰ ਲੈ ਕੇ, ਤੇ ਪੈਸੇ ਸਾਡੇ ਕੋਲ ਮੁਸ਼ਕਲ ਆ। ਮੈਂ ਆਈ ਸੀ ਵੱਡੇ ਵੀਰਾਂ ਵੱਲ ਕਿ ਮੈਨੂੰ ਪੈਸਿਆਂ ਦੀ ਜ਼ਰੂਰਤ ਆ, 50,000 ਰੁਪਈਆ ਦੇ ਦਿਓ।
ਦੇਤਾ ਉਹਨਾਂ ਨੇ?
ਦੇ ਦਿੱਤਾ ਹੋਣਾ ਵਾ, ਉਹਨਾਂ ਦਾ ਦਿਲ ਵੈਸੇ ਹੈਗਾ।
ਹੋਰ ਕੀ,
ਨਾਲੇ ਦੀਦੀ ਨਾਲ ਪਤਾ ਕਿੰਨਾ ਪਿਆਰ ਹੈਗਾ ਉਹਨਾਂ ਦੇ ਨਾਲ।
ਉਹਨਾਂ ਦਾ ਸੁੱਖ ਨਾਲ ਬੱਚਿਆਂ ਦਾ ਕੰਮ ਵੀ ਬੜਾ ਸੋਹਣਾ ਹੈ, ਦੇਤਾ ਉਹਨਾਂ ਨੇ।
ਹਾਂ, ਤੇ ਨਾਲੇ ਵੇ ਦੀਦੀ ਜਦੋਂ ਵੀ ਆਉਂਦੇ ਸੀ ਉਹਨਾਂ ਵਾਸਤੇ ਕਦੀ ਕੁਛ ਲੈ ਕੇ ਆਉਣਾ, ਕਦੀ ਕੁਛ ਲੈ ਕੇ ਆਉਣਾ। ਦੀਦੀ ਨੇ ਤੇ ਇੱਥੋਂ ਤੱਕ ਕਿ ਉਹਨਾਂ ਦੇ ਬੱਚਿਆਂ ਨੂੰ ਸੋਨੇ ਦੀਆਂ ਚੀਜ਼ਾਂ ਪਾਈਆਂ ਹੀ ਆ ਵਾ, ਪਰ ਉਹ ਨਾ ਨਹੀਂ ਕਰ ਸਕਦੇ ਦੀਦੀ ਨੂੰ, ਹਨਾ ਦੀਦੀ?
ਸਹੀ ਗੱਲ ਹੀ ਹੈ ਨਾ। ਦੇ
ਨਹੀਂ ਭਾਬੀ, ਸਾਰਾ ਕੁਝ ਤੁਸੀਂ ਕਹਿਣ ਡੇ ਜੋ ਸਭ ਗਲਤ ਆ। ਉਹਨਾਂ ਨੇ ਮੈਨੂੰ ਨਾ ਕਰਤੀ।
ਹੈਂ, ਵੱਡੇ ਦੀਦੀ ਨੇ?
ਉਹ ਕਹਿੰਦੇ ਤੇਰੇ ਵੀਰਾਂ ਦਾ ਵੀ ਕੰਮ ਘੱਟ ਹੀ ਚੱਲਦਾ। ਮੈਂ ਤਾਂ ਇੱਥੋਂ ਤੱਕ ਕਿਹਾ ਕਿ ਮੇਰੀਆਂ ਵਾਲੀਆਂ ਰੱਖ ਲਓ, ਉਹ ਕਹਿੰਦੇ ਨਾ, ਕੁਝ ਨਹੀਂ ਹੋ ਸਕਦਾ। ਤੁਹਾਨੂੰ ਪਤਾ ਹੈ, ਮੇਰੀ ਸੱਸ ਬਹੁਤ ਚੰਗੀ ਆ, ਮੈਂ ਆਪਣੀ ਸੱਸ ਨਾਲ ਬਹੁਤ ਪਿਆਰ ਕਰਦੀ ਹਾਂ, ਤੁਸੀਂ ਰੱਖ ਲਓ,
ਦੀਦੀ
ਤੂੰ ਪਾਗਲ ਹੈ?
ਮੈਨੂੰ ਪੈਸੇ ਦੇ ਦਿਓ।
ਮੰਜੂ, ਆ ਵਾਲੀ ਦੇ ਕੰਨਾਂ 'ਚ ਪਾ।
ਦੀਦੀ, ਕਿਹੋ ਜਿਹੀਆਂ ਗੱਲਾਂ ਕਰਦੇ ਪਏ ਹੋ? ਅਸੀਂ ਤੁਹਾਡੀ ਛੋਟੀਆਂ ਭੈਣਾਂ ਮੈਂ, ਤੁਸੀਂ ਸਾਡੇ ਵਾਸਤੇ ਬੇਗਾਨੇ ਨਹੀਂ ਹੈਗੇ।
ਜਸਵੀਰ, ਮੇਰੀ ਇੱਕ ਗੱਲ ਸੁਣ। ਮੰਨਿਆ ਅਸੀਂ ਉਹਨਾਂ ਜਿੰਨੇ ਅਮੀਰ ਨਹੀਂ ਹੈਗੇ, ਪਰ ਕਿਸੇ ਦਾ ਦਿਲ ਪੜ੍ਹਨਾ ਸਮਝਣਾ ਸਾਨੂੰ ਆਉਂਦਾ ਹੈ। ਤੂੰ ਇਹ ਤੇ ਗੱਲ ਕਿਵੇਂ ਸੋਚ ਲਈ ਕਿ ਅਸੀਂ ਤੇਰੀ ਵਾਲੀਆਂ ਰੱਖਾਂਗੇ? ਹੈ ਤੇਰੇ ਦਿਮਾਗ 'ਚ?
ਨਾਲੇ ਉਹ ਵੀ ਧੀ ਦੀ ਆ।
ਭਾਵੇਂ ਧੀ ਹੋਵੇ, ਭਾਵੇਂ ਕੋਈ ਵੀ ਹੋਵੇ, ਕਿਸੇ ਦੀ ਚੀਜ਼ ਕਿਉਂ ਰੱਖਣੀ?
ਪਰ ਭਾਬੀ, ਮੈਨੂੰ ਇਸ ਵਕਤ 50,000 ਰੁਪਏ ਦੀ ਬਹੁਤ ਜ਼ਰੂਰਤ ਹੈਗੀ ਆ।
ਤੂੰ ਟੈਨਸ਼ਨ ਨਾ ਲੈ। ਮੰਜੂ, ਮੇਰੀ ਇੱਕ ਗੱਲ ਸੁਣ, ਇੱਕ ਹੱਲ ਹੋ ਸਕਦਾ।
ਹਾਂਜੀ, ਦੱਸੋ।
ਮੇਰੀ ਕਮੇਟੀ ਨਿਕਲੀ ਹੈ ਨਾ, ਹੈ ਨਾ, 40,000 ਦੀ।
ਹਾਂਜੀ ਹਾਂਜੀ, ਇਕੱਠੀ ਪਾਈ ਹੋਈ ਦੋਨਾਂ ਨੇ ਅਸੀਂ ਪਾਈ ਦੀ ਸੀ। ਹਾਂਜੀ,
ਉਹ ਕਿਸੇ ਨੂੰ ਦੱਸਿਆ ਕੋਈ ਨਹੀਂ।
ਠੀਕ
ਮੇਰੇ ਕੋਲ ਪੈਸੇ ਉਹ ਮੈਨੂੰ ਰਾਤੀ ਫੜਾ ਗਏ ਸਨ ਸਾਹਮਣੇ ਵਾਲੇ ਭੈਣ ਜੀ ਆ ਕੇ।
ਠੀਕ ਹੈ।
ਉਹ ਮੇਰੇ ਕੋਲ 40,000 ਰੁਪਇਆ।
ਤੇ ਦੀਦੀ ਰਾਸ਼ਨ ਦੇ,
ਤੇ ਮੇਰੀ ਗੱਲ ਸੁਣ, ਬਾਕੀ 10,000 ਰੁਪਏ ਤੇਰੇ ਕੋਲ ਕਿੰਨੇ ਪੈਸੇ ਪਏ ਨੇ?
ਮੇਰੀ ਗੱਲ, ਤੁਸੀਂ ਮੈਨੂੰ ਰਾਸ਼ਨ ਵਾਸਤੇ ਪੈਸੇ ਦਿੱਤੇ ਸੀ ਨਾ ਕਿ ਰਾਸ਼ਨ ਲੈ ਆਵੀਂ, ਤੇ ਤੁਹਾਨੂੰ ਪਤਾ ਵਾ ਪਿਛਲਾ ਦੇਈਦਾ ਵਾ ਤੇ ਅੱਗੋਂ ਫੇਰ ਲਾਈਦਾ ਵਾ ਰਾਸ਼ਨ।
ਹਾਂ,
ਤੇ ਇਸ ਤਰ੍ਹਾਂ ਕਰਦੇ ਹਾਂ, ਰਾਸ਼ਨ ਅਜੇ ਸਾਡਾ ਪਿਆ ਹੋਇਆ ਵਾ।
ਤੂੰ ਮੇਰੀ ਗੱਲ ਸੁਣ, ਰਾਸ਼ਨ ਵਾਲੇ ਪੈਸੇ ਕੱਢ ਦੇ ਤੂੰ, ਕੋਈ ਨਹੀਂ, ਮੈਂ ਆਪੇ ਉਹਦੇ ਨਾਲ ਗੱਲ ਕਰ ਲਾਂਗੀ, ਆਪਾਂ ਉਹਨੂੰ ਅਗਲੇ ਮਹੀਨੇ ਇਕੱਠੇ ਕਰ ਦਿਆਂਗੇ।
ਠੀਕ ਹੈ,
ਤੇ ਤੂੰ ਉਹ ਵੀ 10,000 ਰੁਪਏ ਕੱਢ ਲੈ ਤੇ 40 ਉਹ ਅਲਮਾਰੀ 'ਚ ਪਿਆ ਈ, 50 ਦਾ 50 ਚੁੱਕ ਕੇ ਲਿਆ।
ਕੋਈ ਗੱਲ ਨੀ,
ਠੀਕ ਹੈ? ਬਾਕੀ 1000 ਰੁਪਏ ਮੈਨੂੰ ਲੱਗਦਾ ਸਾਈਡ ਤੇ ਇੱਕ ਹੋਰ ਵੀ ਪਿਆ ਹੋਣਾ ਈ, ਉਹ ਵੀ ਵਿੱਚ ਲੈ ਆਵੀਂ।
ਉਹ ਦੀਦੀ ਨੂੰ ਦੇ ਦਿੰਦੇ ਆ, ਕੋਈ ਨਹੀਂ।
ਤੂੰ ਲਿਆ ਜਾਂ ਸਾਰੇ ਪੈਸੇ ਇਕੱਠੇ ਕਰਕੇ ਬਸ ਤੇ ਉਹ ਦੇ ਦੇ।
ਤੁਸੀਂ ਕਹਿ ਤਾ ਨਾ, ਸਮਝੋ ਦੇ।
ਤੇ ਤੂੰ ਚੁੱਪ ਕਰਕੇ ਜਾ ਕੇ ਨਾ ਆਂਟੀ ਜੀ ਦਾ ਆਪਰੇਸ਼ਨ ਕਰਾਓ।
ਭਾਬੀ,
ਕੀ ਹੋਇਆ?
ਤੁਸੀਂ ਮੈਨੂੰ ਪੈਸੇ ਦੇਣ ਡੇ ਜੇ?
ਕਿਉਂ, ਤੂੰ ਬੇਗਾਨੀ ਸਾਡੇ ਵਾਸਤੇ?
ਤੇ ਫੇਰ ਕੀ ਹੋਇਆ ਦੀਦੀ?
ਤੂੰ ਸਾਡੀ ਆਪਣੀ ਹੈ ਤੇ ਆਪਣਿਆਂ ਦੇ ਕੰਮ ਪੈਸਾ ਨਹੀਂ ਆਏਗਾ ਤੇ ਹੋਰ ਕਿਹਦੇ ਕੰਮ ਆਏਗਾ?
ਤੁਸੀਂ ਨਾਲੇ ਨਾ ਤੁਸੀਂ ਘਰ ਦੇ ਧੀ ਜੇ, ਧੀਆਂ ਨੂੰ ਦਿੱਤਾ ਕਦੇ ਨਹੀਂ ਥੁੜਦਾ। ਕੀ ਪਤਾ ਤੁਹਾਨੂੰ 50 ਦੇ ਕੇ ਕਿੰਨੇ ਕੁ 50 ਸਾਨੂੰ ਆ ਜਾਂਦੇ ਆ, ਨਾਲੇ ਤੁਹਾਡੀ ਮੰਮੀ ਵੀ ਤਾਂ ਠੀਕ ਹੋ ਜਾਣਗੇ ਨਾ।
ਮੇਰੀ ਗੱਲ ਸੁਣ, ਜਦੋਂ ਧੀਆਂ ਘਰ ਦੀ ਦਹਿਲੀਜ਼ ਟੱਪਦੀਆਂ ਨੇ ਨਾ, ਉਦੋਂ ਰਿਜ਼ਕ ਨਾਲ ਹੀ ਲੈ ਕੇ ਆਉਂਦੀਆਂ ਨੇ। ਉਹ ਉਹਨਾਂ ਦਾ ਦਿੱਤਾ, ਉਹਨਾਂ ਦੇ ਪੈਰਾਂ ਪਿੱਛੇ ਅਸੀਂ ਖਾਂਦੇ ਪਏ ਹਾਂ।
ਦੀਦੀ,
ਤੂੰ ਆਈ ਏ ਤੇ ਪਤਾ ਨਹੀਂ ਤੇਰੇ ਪੈਰਾਂ ਦਿੱਤਾ ਅਸੀਂ ਖਾਣਾ।
ਦੀਦੀ ਮੇਰੀ ਗੱਲ ਸੁਣੋ, ਦੇਖੋ ਕਮੇਟੀ ਅਸੀਂ ਪਾਈ ਸੀ।
ਮਾਲਕ ਪਹਿਲੇ ਆ ਗਏ।
ਮਾਲਕ ਵੀ ਆ ਗਏ ਤੇ ਨਾਲੇ ਸਾਨੂੰ ਪਤਾ ਸੀ ਕਿ ਸਾਡੀ ਕਮੇਟੀ ਨਿਕਲ ਆਣੀ ਹੈ। ਪਤਾ ਨਹੀਂ ਇਹਨਾਂ ਦੀ ਕਿਸਮਤ ਦੀ ਨਿਕਲ ਆਈ ਹੈ।
ਉਹ ਦੇਖ, ਉਹ ਕੱਲ ਦੇਵੀ ਫਟਾਫਟ ਗਈ ਹੈ ਤੇ 10-10 ਦਿਨ ਦਿੰਦੀ ਕੋਈ ਨਹੀਂ।
ਫਟਾਫਟ। ਤੁਹਾਡੀ ਕਿਸਮਤ ਦੀ ਆਈ ਜੇ, ਤੁਸੀਂ ਰੋਣਾ ਨਹੀਂ ਹੁਣ।
ਬਸ ਕਰ ਜੋ ਭਾਬੀ, ਬਸ ਕਰ ਜੋ।
ਕਿਉਂ?
ਹੁਣ ਕੀ ਹੋਇਆ?
ਲੈ, ਹੁਣ ਤੁਹਾਨੂੰ ਹੋਰ ਕੁਝ ਵੀ ਚਾਹੀਦਾ ਜੇ, ਹੁਣ ਰੋਣਾ ਨਹੀਂ ਹੈਗਾ, ਹੱਸੋ।
ਇੰਨਾ ਪਿਆਰ ਵਿਖਾਣ ਡੇ ਜੀ ਮੈਨੂੰ ਤੁਸੀਂ।
ਧੀਆਂ
ਤੂੰ ਇਹਦੇ ਵਾਲੀਆਂ ਫੜਾ।
ਧੀਆਂ ਹਮੇਸ਼ਾ ਨਾ,
ਆ ਨਾ ਆ ਕੰਮ ਨਾ ਮੈਂ ਅੱਜ ਤੋਂ ਬਾਅਦ ਵੇਖਾਂ ਵੀ ਨਾ, ਸਿੱਧੀ ਗੱਲ ਹੀ।
ਨਾਲੇ ਤੁਸੀਂ ਨਾ ਹੱਸਦੇ ਹੱਸਦੇ ਆਇਆ ਕਰੋ ਸਾਡੇ ਘਰ,
ਤੂੰ ਨਾ ਸਾਡੀ ਨਨਾਣ ਵੀ ਏ, ਸਾਡੀ ਸਹੇਲੀ ਵੀ ਏ, ਸਾਡੀ ਭੈਣ ਵੀ ਏ।
ਤੇ ਸਾਡੀ ਧੀ ਵੀ ਹੈ।
ਆਹੋ, ਐਵੇਂ।
ਭਾਬੀ,
ਸ਼ੁਕਰ ਹੈ ਤੂੰ ਆਈ ਹੈ।
ਮੈਂ ਕਿੰਨੀ ਗਲਤ ਸੀ। ਜਿੱਦਾਂ ਤੇ ਮੈਨੂੰ ਆਸ ਸੀ, ਉਹਨਾਂ ਨੇ ਮੈਨੂੰ ਮਨਾ ਕਰ ਦਿੱਤਾ। ਸਾਰਾ ਕੁਝ ਹੁੰਦਿਆਂ ਸੁੰਦਿਆਂ ਮਨਾ ਕਰਤਾ। ਤੇ ਜਿਨ੍ਹਾਂ ਦੀ ਕਦੀ ਮੈਂ ਦਹਿਲੀਜ਼ ਵੀ ਨਹੀਂ ਸੀ ਟੱਪੀ, ਮੈਂ ਫਰਕ ਰੱਖਦੀ ਹੁੰਦੀ ਸੀ ਕਿ ਆਹ ਭਰਾ ਮੇਰੇ ਵਧੀਆ ਤੇ ਆਹ ਭਰਾ ਮੇਰੇ ਵਧੀਆ ਨਹੀਂ। ਉਹਨਾਂ ਦੇ ਘਰ ਮੈਂ ਝੋਲੇ ਭਰ ਭਰ ਕੇ ਲੈ ਕੇ ਆਣੇ, ਉਹਨਾਂ ਦੇ ਬੱਚਿਆਂ ਦੇ ਗਿਫਟ ਦੇ ਕੇ ਆਣੇ, ਸਭ ਕੁਝ ਕਰਨਾ, ਔਖੀ ਹੋ ਕੇ ਦੇਣੇ। ਤੇ ਅੱਜ ਜ਼ਰੂਰਤ ਪੈਣ ਤੇ ਉਹਨਾਂ ਨੇ ਮੈਨੂੰ ਨਾ ਕਰਤੀ। ਤੇ ਜਿਨ੍ਹਾਂ ਨੂੰ ਮੈਂ ਮਾੜਿਆ ਸਮਝਦੀ ਸੀ, ਅੱਜ ਉਹ ਚੰਗੇ ਬਣ ਗਏ।
ਚਲ ਕੋਈ ਗੱਲ ਨਹੀਂ, ਐਦਾਂ ਨਹੀਂ ਕਿਸੇ ਨੂੰ ਕਹੀਦਾ। ਹੋ ਸਕਦਾ ਉਹਨਾਂ ਦੀ ਕੋਈ ਮਜਬੂਰੀ ਹੋਵੇ। ਕਾਹਨੂੰ ਕਹਿਣਾ ਨਾ, ਕਿਸੇ ਨੂੰ ਕੁਛ ਨਹੀਂ ਕਹਿਣਾ। ਬਸ ਤੇਰਾ ਹੱਲ ਹੋ ਗਿਆ ਨਾ, ਗੱਲ ਖਤਮ। ਪੈਸੇ ਜਦ ਉਧਰੋਂ ਨਹੀਂ ਮਿਲੇ ਤੇ ਇਧਰੋਂ ਮਿਲ ਗਏ ਨੇ, ਫਿਰ ਕੀ?
ਘਰ ਤੇ ਇੱਕੋ ਹੀ ਹੈ।
ਘਰ ਤੇ ਕੋਈ ਸਾਰੇ ਅਸੀਂ ਇੱਕ ਹੀ ਆ। ਕਦੀ ਨੌਹਾਂ ਤੋਂ ਵੀ ਮਾਸ ਅੱਡ ਹੋਇਆ?
ਭਾਬੀ, ਇਹ ਗੱਲ ਤਾਂ ਤੁਸੀਂ ਕਹਿਣ ਡੇ ਜੇ ਨਾ, ਤੁਹਾਡੀ ਚੰਗੀ ਸੋਚ ਹੈ ਨਾ। ਉਹਨਾਂ ਭਾਬੀਆਂ ਨੇ ਕਦੀ ਨਹੀਂ ਕਿਹਾ। ਉਹ ਤਾਂ ਹਮੇਸ਼ਾ ਇਹੋ ਚਾਹੁੰਦੀਆਂ ਸੀ ਕਿ ਮੇਰੇ ਵੱਲ ਹੀ ਆਵੇ ਜਾਵੇ ਤੇ ਤੁਹਾਡੇ ਵੱਲ ਨਾ ਆਵਾਂ। ਭਾਬੀ, ਇਹ 'ਚ ਗਲਤੀ ਉਹਨਾਂ ਦੀ ਨਹੀਂ, ਗਲਤੀ ਮੇਰੇ ਵਰਗੀਆਂ ਭੈਣਾਂ ਦੀ ਆ, ਜਿਹੜੀਆਂ ਭਰਜਾਈਆਂ 'ਚ ਫਰਕ ਰੱਖਦੀਆਂ। ਤੇ ਉਹ ਫਰਕ ਮੈਂ ਰੱਖਿਆ। ਮੈਂ ਤੁਹਾਡੇ 'ਚ ਬਹੁਤ ਫਰਕ ਰੱਖਿਆ। ਮੈਂ ਉਹਨਾਂ ਨੂੰ ਜ਼ਿਆਦਾ ਕਰਦੀ ਸੀ ਤੇ ਤੁਹਾਨੂੰ ਘੱਟ ਕਰਦੀ ਸੀ। ਜਿਨ੍ਹਾਂ ਨੂੰ ਮੈਂ ਕਦੀ ਪੁੱਛਿਆ ਨਹੀਂ, ਅੱਜ ਉਹਨਾਂ ਨੇ ਬਾਹਰੋਂ ਮੈਨੂੰ ਅੰਦਰ ਲਿਆ ਕੇ ਮੇਰੀ ਜ਼ਰੂਰਤ ਪੂਰੀ ਕੀਤੀ। ਜਦੋਂ ਭਾਬੀ ਤੁਹਾਡੀ ਜ਼ਰੂਰਤ ਦਾ ਟਾਈਮ ਸੀ ਨਾ, ਮੈਂ ਤੁਹਾਡੀ ਜ਼ਰੂਰਤ ਨਹੀਂ ਪੂਰੀ ਕੀਤੀ। ਮੈਨੂੰ ਮਾਫ ਕਰ ਦਿਓ।
ਉਹ ਪਾਗਲ ਹੈ ਤੂੰ, ਇਹ ਜਿਹੀ ਗੱਲਾਂ ਸੋਚਦੀ। ਫਿਰ ਕੀ ਹੋ ਗਿਆ?
ਕੋਈ ਗੱਲ ਨਹੀਂ,
ਤੇਰੀਆਂ ਅਸੀਸਾਂ ਉਦੋਂ ਸਾਡੇ ਨਾਲ ਸਨ। ਕੋਈ ਗੱਲ ਨਹੀਂ।
ਪਰਮਾਤਮਾ ਨੇ ਤਾਂ ਸੁਣੀ ਨਾ ਸਾਡੀ। ਦੇਖੋ ਪਰਮਾਤਮਾ ਨੇ ਸੁਣੀ ਹੈ, ਕਿੱਡਾ ਸੋਹਣਾ ਵੇਲੋ ਬੈਠੇ ਹੋਏ ਆ।
ਤੇ ਮੇਰੀ ਗੱਲ ਸੁਣ, ਹੋਰ ਵੀ ਪੈਸਿਆਂ ਦੀ ਲੋੜ ਪਵੇ ਨਾ ਤੇ ਤੂੰ ਡਰਨਾ ਨਹੀਂ, ਹਿਚਕਾਣਾ ਨਹੀਂ ਬਿਲਕੁਲ ਵੀ। ਬਸ ਤੂੰ ਇੱਕ ਫੋਨ ਕਰੀ, ਤੇਰੇ ਘਰ ਚੀਜ਼ ਪਹੁੰਚ ਜੂਗੀ।
ਬਸ ਭਾਬੀ, ਮੈਨੂੰ ਮਾਫ ਕਰ ਦਿਓ, ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦੀ।
ਆਹ ਹੱਥ ਜੋੜ ਕੇ ਨਾ ਤੇ ਆਪਾਂ ਤੈਨੂੰ ਮਾਫ ਨਹੀਂ ਉਹ ਕਰਨਾ।
ਚਲੋ ਮੈਨੂੰ ਪਤਾ ਕਿ ਤੁਸੀਂ ਮੈਨੂੰ ਮਾਫ ਕਰ ਦਿੱਤਾ, ਪਰ ਆਪਾਂ ਇਹ ਜਿਹੜੀਆਂ ਭੈਣਾਂ ਇਤਨਾ ਫਰਕ ਰੱਖਦੀਆਂ, ਭਰਾ ਦੋ ਹੋਣ ਚਾਰ ਹੋਣ, ਫਰਕ ਰੱਖਦੀਆਂ ਕਿ ਇੱਕ ਭਾਬੀ ਹੁਣਾਂ ਨਾਲ ਜ਼ਿਆਦਾ ਮਿਲ ਵਰਤਣਾ ਤੇ ਦੂਜੀਆਂ ਨਾਲ ਘੱਟ ਮਿਲ ਵਰਤਣਾ।
ਦੂਜੀ ਨਾਲ
ਪਰ ਤਕਰੀਬਨ ਹੀ ਹੋਇਆ ਜਿਨ੍ਹਾਂ ਨੂੰ ਆਪਾਂ ਜ਼ਿਆਦਾ ਅਹਿਮੀਅਤ ਦਿੰਦੇ, ਲੋੜ ਪੈਣ ਤੇ ਉਹ ਭੱਜ ਜਾਂਦੇ।
ਬਿਲਕੁਲ ਜੀ, ਇਹ ਹੁੰਦਾ ਇਸ ਤਰ੍ਹਾਂ ਹੀ ਜੇ। ਤੇ ਜਿਹਦੇ ਤੇ ਅਸੀਂ ਆਸ ਰੱਖੀ ਹੁੰਦੀ ਨਾ, ਸਾਡਾ ਉਧਰੋਂ ਨਹੀਂ ਕੰਮ ਬਣਦਾ ਤੇ ਦੂਸਰੇ ਪਾਸਿਓਂ ਹੋ
ਉਹ ਵੀ ਕਰਦਾ
ਹਾਂ,
ਜਾਂਦਾ ਜੀ। ਵੈਸੇ ਕਹਿੰਦੇ ਨੇ ਨਾ, ਜ਼ਿਆਦਾ ਆਸ ਤੇ ਉਸ ਪਰਮਾਤਮਾ ਤੇ ਰੱਖਣਾ ਚਾਹੀਦਾ,
ਪਰਮਾਤਮਾ
ਬਿਲਕੁਲ ਬਿਲਕੁਲ ਬਿਲਕੁਲ।
ਮਹਾਰਾਜ ਤੇ ਰੱਖਣਾ ਚਾਹੀਦਾ। ਬਾਕੀ ਤੇ ਇਹ ਚਲੋ
ਤੇ ਇਹ ਸਿਰਫ ਇੱਕ ਭੈਣਾਂ ਵਾਸਤੇ ਆ ਤੇ ਇੱਕ ਭਰਜਾਈਆਂ ਵਾਸਤੇ ਵੀ ਆ। ਇਹ ਭਰਜਾਈਆਂ ਵਾ, ਇਹ ਨਹੀਂ ਕਿ ਭੈਣਾਂ ਵਾਸਤੇ, ਭਰਜਾਈਆਂ ਵਾਸਤੇ ਵੀ ਆ ਕਿ ਜੇ ਭਰਜਾਈਆਂ ਆਪਣੀਆਂ ਨਨਾਨਾਂ ਨਾਲ ਜਾਂ ਨਨਾਣ ਭਰਜਾਈ ਨਾਲ ਚੰਗਾ ਮਿਲਦੀ ਵਰਤਦੀ ਤਾਂ ਲੋੜ ਪੈਣ ਤੇ ਉਹਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜਾ ਹੋਣ।
ਭਰਜਾਈਆਂ ਵਾਸਤੇ ਵੀ
ਇਹ ਨਹੀਂ ਕਿ ਤੁਹਾਨੂੰ ਭਰਜਾਈਆਂ ਨੂੰ ਸਿਰਫ ਲੈਣ ਦੀ ਜਾਂਚ ਹੋਣੀ ਚਾਹੀਦੀ ਆ,
ਹੋਣਾ ਚਾਹੀਦਾ, ਦੇਣ ਦੀ ਵੀ ਜਾਂਚ
ਦੇਣ ਦੀ ਵੀ।
ਦੇਣ ਦੇ ਵੀ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਹੈ।
ਤੇ ਤੁਸੀਂ ਰੋਕਦੀਆਂ ਵੇ ਜੇ ਵੀ ਉਧਰ ਨਾ ਜਾ, ਉਧਰ ਨਾ ਜਾ, ਇਸ ਤਰ੍ਹਾਂ ਨਾ ਜਾ। ਇਸ ਕਰਕੇ ਜੇ ਤੁਹਾਨੂੰ ਇਹ ਸਟੋਰੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। Thank you so much ਜੀ।